ਬੀਤੇ ਦਿਨ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੌਰਾ ਕਰਦੇ ਨੇ। ਦੌਰੇ ਦੇ ਵਿੱਚ ਉਹ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕਰਦੇ ਨੇ। ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਉਹ ਇੱਕ ਪੈਕੇਜ ਦਾ ਐਲਾਨ ਕਰਦੇ ਨੇ, ਜਿਹੜਾ ਪੈਕੇਜ ਸੋਲਾਂ ਸੌ ਕਰੋੜ ਰੁਪਏ ਦਾ ਸੀਗਾ। ਉੱਥੇ ਹੀ ਉਹ ਜ਼ਿਕਰ ਕਰਦੇ ਨੇ ਬਾਰਾਂ ਹਜ਼ਾਰ ਕਰੋੜ ਰੁਪਏ ਆਲਰੇਡੀ ਪੰਜਾਬ ਦੇ ਡਿਜ਼ਾਸਟਰ ਮੈਨੇਜਮੈਂਟ ਖਾਤੇ ਦੇ ਵਿੱਚ ਪਿਆ ਹੋਣ ਦੀ, ਤੇ ਇਹ ਪੈਸਾ ਹੁਣ ਹੈ ਕਿ ਨਹੀਂ, ਇਹਦੇ ਤੇ ਸਵਾਲ ਖੜੇ ਹੋਣ ਲੱਗ ਗਏ। ਪੰਜਾਬ ਦੇ ਫਾਈਨਾਂਸ ਮਿਨਿਸਟਰ ਕਹਿ ਰਹੇ ਨੇ ਹਰਪਾਲ ਚੀਮਾ ਕਿ ਇਹ ਪੈਸਾ ਸਾਡੇ ਕੋਲੇ ਹੈ ਨਹੀਂ। ਕੇਂਦਰ ਸਰਕਾਰ ਕਹਿ ਰਹੀ ਹੈ ਕਿ ਇਹ ਪੈਸਾ ਅਸੀਂ ਦਿੱਤਾ ਹੋਇਆ। ਇਹ ਪੈਸਾ ਗਿਆ ਤਾਂ ਗਿਆ ਕਿੱਥੇ, ਇਹ ਸਵਾਲ ਹੁਣ ਬਣਿਆ ਹੋਇਆ। ਤੇ ਸੋਲਾਂ ਸੌ ਕਰੋੜ ਰੁਪਏ ਜਿਹੜਾ ਪੈਸਾ ਰਿਲੀਜ਼ ਕੀਤਾ ਗਿਆ, ਜਾਰੀ ਕੀਤਾ ਗਿਆ ਫੰਡ ਦੇ ਰੂਪ ਦੇ ਵਿੱਚ, ਕੀ ਇਹ ਸਫੀਸ਼ੀਐਂਟ ਰਹੇਗਾ? ਇਹਨਾਂ ਸਵਾਲਾਂ ਤੇ ਗੱਲਬਾਤ ਕਰਾਂਗੇ। ਸਾਡੇ ਨਾਲ arshdeepkaler ਜੀ ਹੈਗੇ ਨੇ, shiromaniakalidal ਦੇ ਮੁੱਖ ਬੁਲਾਰਾ ਨੇ। ਕਲੇਰ ਸਾਹਿਬ, ਪੈਸਾ ਤਾਂ ਬੜਾ ਕਹਿੰਦੇ ਸੈਂਟਰ ਨੇ ਦੇਤਾ, ਬਾਰਾਂ ਹਜ਼ਾਰ ਕਰੋੜ ਰੁਪਏ ਪਹਿਲਾਂ ਦੇਤਾ, ਤੇ ਹੁਣ ਜਿਹੜਾ ਸੋਲਾਂ ਸੌ ਕਰੋੜ ਰੁਪਏ ਹਾਲਾਂ ਉਹ ਘੱਟ, ਹਾਲਾਂਕਿ ਘੱਟ ਦੱਸਿਆ ਜਾ ਰਿਹਾ, ਸੋਲਾਂ ਸੌ ਕਰੋੜ ਹੁਣ ਦੱਸ ਦਿੱਤਾ। ਕਿਵੇਂ ਦੇਖਦੇ ਹੋ ਪਹਿਲਾਂ ਇਸ ਰਾਸ਼ੀ ਨੂੰ?
ਦੇਖੋ ਮੀਤ ਜੀ, ਪੰਜਾਬ ਇੱਕ ਬੇਹੱਦ ਮੁਸ਼ਕਿਲ ਦੌਰ ਦੇ ਵਿੱਚੋਂ ਗੁਜ਼ਰ ਰਿਹਾ। ਮਾਝਾ, ਮਾਲਵਾ, ਦੁਆਬਾ, ਇਹ ਤਿੰਨੇ ਖੇਤਰ ਹੜ੍ਹਾਂ ਦੀ ਮਾਰ ਦੇ ਵਿੱਚ ਨੇ। ਲੋਕਾਂ ਦੇ ਘਰ ਹੋਣ, ਡੰਗਰ, ਮਾਲ, ਵੱਛਾ, ਫਸਲਾਂ ਬਿਲਕੁਲ ਤਬਾਹ ਹੋ ਗਈ। ਔਰ ਅੱਜ ਪੰਜਾਬ ਨੂੰ ਜ਼ਰੂਰਤ ਹੈ, ਪੰਜਾਬ ਤੱਕਦਾ ਸੀ ਕਿ ਸਰਕਾਰਾਂ ਨੇ ਜਿਹੜੀਆਂ, ਚਾਹੇ ਸੂਬਾ ਸਰਕਾਰ ਹੈ ਚਾਹੇ ਕੇਂਦਰ ਦੀ ਸਰਕਾਰ ਹੈ, ਕਿ ਇਸ ਆਪਦਾ ਦੇ ਸਮੇਂ ਦੇ ਵਿੱਚ ਪੰਜਾਬੀਆਂ ਦੀ ਬਾਂਹ ਫੜਨਗੇ। ਪਰ ਉਦੋਂ ਬਹੁਤ ਮਾਯੂਸੀ ਹੋਈ, ਰੋਸ ਹੋਇਆ ਜਦੋਂ ਇਹ ਦੋਨੋਂ ਸਰਕਾਰਾਂ ਨੇ ਪੰਜਾਬ ਪ੍ਰਤੀ ਇੱਕ ਰਵੱਈਆ ਇਹ ਦਿਖਾਇਆ ਕਿ ਕੋਈ ਪਰਵਾਹ ਹੀ ਨਹੀਂ। ਸੂਬਾ ਸਰਕਾਰ, ਚਾਹੇ ਮੁੱਖ ਮੰਤਰੀ ਭਗਵੰਤ ਮਾਨ ਹੋਣ ਜਾਂ ਇਹਨਾਂ ਦੇ ਮੰਤਰੀ ਹੋਣ ਜਾਂ ਹੋਰ ਜਿਹੜੇ ਇਹਨਾਂ ਦੇ ਸਰਵੇ ਸਰਵਾ ਅਰਵਿੰਦ ਕੇਜਰੀਵਾਲ ਤੋਂ ਲੈ ਕੇ, ਇਹ ਆਪਦਾ ਦੇ ਸਮੇਂ 'ਚ ਪੰਜਾਬ 'ਚ ਕਿਤੇ ਦਿਖਾਈ ਨਹੀਂ ਦਿੱਤੇ। ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਪੰਜਾਬ ਦੇ ਦੌਰੇ ਤੇ ਆਏ। ਪੰਜਾਬੀਆਂ ਨੂੰ ਇੱਕ ਬਹੁਤ ਵੱਡੀ ਆਸ ਸੀ। shiromaniakalidal ਦੇ ਪ੍ਰਧਾਨ ਸਾਹਿਬ ਨੇ ਬੇਨਤੀ ਕੀਤੀ, ਸਮੁੱਚੀ ਪਾਰਟੀ ਨੇ ਬੇਨਤੀ ਕੀਤੀ ਸੀ ਕਿ ਭਾਈ ਜਿਸ ਤਰੀਕੇ ਦੇ ਹਾਲਾਤ ਨੇ ਪੰਜਾਬ 'ਚ, ਘੱਟੋ ਘੱਟ ਵੀਹ ਹਜ਼ਾਰ ਕਰੋੜ ਦੀ ਜਿਹੜੀ ਰਾਹਤ ਪੈਕੇਜ ਹੈ ਉਹ ਪੰਜਾਬ ਦੇ ਲਈ ਐਲਾਨਿਆ ਜਾਵੇ। ਤੇ ਕੱਲ ਮੋਦੀ ਸਾਹਿਬ ਨੇ ਜਦੋਂ ਐਲਾਨਿਆ ਸੋਲਾਂ ਸੌ ਕਰੋੜ, ਮੈਂ ਕਿਸੇ ਸੂਬੇ ਦੇ ਖਿਲਾਫ ਨਹੀਂ, ਮੈਂ ਕਿਸੇ ਸੂਬੇ ਦੇ ਲੋਕਾਂ ਦੇ ਖਿਲਾਫ ਨਹੀਂ, ਪਰ ਹਿਮਾਚਲ ਨੂੰ ਪੰਦਰਾਂ ਸੌ ਕਰੋੜ ਤੇ ਪੰਜਾਬ ਜਿਹਦਾ ਚਾਰ ਗੁਣਾ ਵੱਧ ਨੁਕਸਾਨ ਹੋਇਆ ਉਹਨੂੰ ਸੋਲਾਂ ਸੌ ਕਰੋੜ। ਸੋ ਇਹ ਸੋਲਾਂ ਸੌ ਕਰੋੜ ਕਿਸੇ ਵੀ ਤਰੀਕੇ ਦੇ ਨਾਲ ਜੋ ਪੰਜਾਬ ਦਾ ਨੁਕਸਾਨ ਇਹਦੀ ਭਰਪਾਈ ਨਹੀਂ ਕਰ ਸਕਦਾ। ਪਰ ਹੁਣ ਇੱਕ ਬਹੁਤ ਵੱਡੀ ਕਨਫਿਊਜ਼ਨ ਕਹਿ ਲਓ, ਬਹੁਤ ਵੱਡਾ ਭੰਬਲ ਭੂਸਾ ਕਹਿ ਲਓ, ਇਹ ਕੱਲ ਖੜਾ ਹੋ ਗਿਆ। ਹੁਣ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਕਿ ਜੀ ਬਾਰਾਂ ਹਜ਼ਾਰ ਕਰੋੜ ਪੰਜਾਬ ਕੋਲੇ ਪਹਿਲਾਂ ਪਿਆ ਕੇਂਦਰ ਦਾ, ਜਿਹੜਾ ਡਿਜ਼ਾਸਟਰ ਮੈਨੇਜਮੈਂਟ ਦਾ, ਸੋਲਾਂ ਸੌ ਕਰੋੜ ਮੈਂ ਹੋਰ ਦਿੰਦਾ। ਮਤਲਬ ਹੁਣ ਜੇ ਪ੍ਰਧਾਨ ਮੰਤਰੀ ਸਾਹਿਬ ਦੀ ਮੰਨੀਏ ਤਾਂ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਵੀ ਵੀਹ ਹਜ਼ਾਰ ਕਰੋੜ ਦੀ ਮੰਗ ਹੈ, ਮੈਂ ਤੇਰਾਂ ਹਜ਼ਾਰ ਛੇ ਸੌ ਕਰੋੜ ਦੇ ਚੱਲਿਆ, ਇਹੀ ਇਹੀ ਸਮਝਿਆ ਜਾਏ। ਹੁਣ ਸੂਬਾ ਸਰਕਾਰ ਦੇ ਮੰਤਰੀ ਕਹਿੰਦੇ ਜੀ ਅਸੀਂ ਤਾਂ ਉਹ ਖਰਚ ਲਿਆ। ਕੱਲ ਮੁੰਡੀਆਂ ਸਾਹਿਬ ਦਾ ਬਿਆਨ ਸੀ, ਕਹਿੰਦੇ ਜੀ ਅਸੀਂ ਖਰਚ ਲਿਆ। ਫੇਰ ਬਰਿੰਦਰ ਗੋਇਲ ਕਹਿੰਦੇ ਸਾਡੇ ਕੋਲ ਤੇਰਾਂ ਹਜ਼ਾਰ ਕਰੋੜ ਪਿਆ।
ਅੱਜ ਹਰਪਾਲ ਚੀਮਾ ਜੀ ਕਹਿੰਦੇ ਸਾਡੇ ਕੋਲ ਹੈ ਹੀ ਨਹੀਂ। ਸੋ ਇਹ ਹੁਣ ਜਿਹੜਾ ਬਾਰਾਂ ਹਜ਼ਾਰ ਕਰੋੜ ਜਿਹਦੀ ਪ੍ਰਧਾਨ ਮੰਤਰੀ ਗੱਲ ਕਰ ਰਹੇ ਨੇ, ਡਿਜ਼ਾਸਟਰ ਮੈਨੇਜਮੈਂਟ ਫੰਡ, ਇੱਕ ਚੀਜ਼ ਬੜੀ ਸਪਸ਼ਟ ਹੈ ਕਿ ਡਿਜ਼ਾਸਟਰ ਮੈਨੇਜਮੈਂਟ ਐਕਟ ਜੇ ਪੜੋਗੇ, ਇਹ ਜਿਹੜਾ ਫੰਡ ਹੈ ਇਹਨੂੰ ਆਪਦਾ ਦੇ ਸਮੇਂ 'ਚ ਹੀ ਖਰਚਿਆ ਜਾ ਸਕਦਾ। ਹੁਣ ਜੇ ਇਹ ਪੈਸਾ ਪੰਜਾਬ ਸਰਕਾਰ ਦੀ ਟ੍ਰੈਜਰੀ 'ਚ ਹੈ ਨਹੀਂ, ਹੁਣ ਗੱਲ ਮੋਟੀ-ਮੋਟੀ ਇਹ ਹੈ ਕਿ ਜੇ ਆਪਾਂ ਸਮਝੀਏ ਕਿ ਟ੍ਰੈਜਰੀ ਤਾਂ ਇੱਕੋ ਹੀ ਹੈ, ਟ੍ਰੈਜਰੀਆਂ ਤਾਂ ਦੋ ਤਿੰਨ ਹੈ ਨਹੀਂ। ਡਿਜ਼ਾਸਟਰ ਮੈਨੇਜਮੈਂਟ ਫੰਡ ਦਾ ਜਿਹੜਾ ਬਾਰਾਂ ਹਜ਼ਾਰ ਕਰੋੜ ਹੈ ਉਹ ਤੁਸੀਂ ਰੱਖਣਾ, ਉਹਨੂੰ ਸਿਰਫ ਆਪਦਾ ਦੇ ਸਮੇਂ 'ਚ ਖਰਚਣਾ। ਕੀ aam aadmi party ਦੀ ਸਰਕਾਰ ਨੇ ਉਹ ਮਿਸਯੂਜ਼ ਕਰ ਲਿਆ? ਸਵਾਲ ਤਾਂ ਹੁਣ ਇਹ ਵੱਡਾ ਉੱਠ ਗਿਆ ਕਿ ਜੇ ਦੇਸ਼ ਦੇ ਪ੍ਰਧਾਨ ਮੰਤਰੀ ਕਹਿ ਰਹੇ ਨੇ ਕਿ ਬਾਰਾਂ ਹਜ਼ਾਰ ਕਰੋੜ ਪੰਜਾਬ ਕੋਲੇ ਪਿਆ, ਮਤਲਬ ਪ੍ਰਧਾਨ ਮੰਤਰੀ ਦਾ ਕਹਿਣਾ, ਪ੍ਰਧਾਨ ਮੰਤਰੀ ਇਦਾਂ ਤਾਂ ਕੋਈ ਸਟੇਟਮੈਂਟ ਦਿੰਦੇ ਨਹੀਂ, ਮਤਲਬ ਉਹਨਾਂ ਕੋਲੇ ਕੋਈ ਡਾਕੂਮੈਂਟ ਨੇ ਜਿਹੜੇ ਕਹਿੰਦੇ ਨੇ ਕਿ ਸੂਬੇ ਕੋਲੇ ਬਾਰਾਂ ਹਜ਼ਾਰ ਕਰੋੜ ਹੈ। ਹੁਣ ਜੇ ਬਾਰਾਂ ਹਜ਼ਾਰ ਕਰੋੜ ਭਗਵੰਤ ਮਾਨ ਸਾਹਿਬ ਦੀ ਸਰਕਾਰ ਕੋਲੇ ਸੀ ਤਾਂ ਭਾਈ ਇਹਨਾਂ ਨੇ ਖਰਚਿਆ ਕਿਉਂ ਨਹੀਂ? ਦਸ ਅਗਸਤ ਨੂੰ ਹੜ੍ਹਾਂ ਦੀ ਦਸਤਕ ਪੰਜਾਬ ਦੇ ਵਿੱਚ ਆ ਗਈ ਸੀ। ਦਸ ਅਗਸਤ ਤੋਂ ਲੈ ਕੇ ਅੱਜ ਦਸ ਸਤੰਬਰ ਆ ਗਿਆ, ਕਿੱਥੇ ਗਿਆ ਜੀ ਉਹ ਬਾਰਾਂ ਹਜ਼ਾਰ ਕਰੋੜ? ਔਰ ਜੇ ਤੁਸੀਂ ਮੋਟੇ ਤੌਰ ਤੇ ਮਤਲਬ ਪੰਜਾਬ ਦੇ ਵਿੱਚ ਅਸੀਂ ਘੁੰਮੇ ਆ, ਸੋਲਾਂ ਸੌ ਸਤਾਰਾਂ ਸੌ ਪਿੰਡ ਹੈ ਜਿਹੜਾ ਬਹੁਤ ਜ਼ਿਆਦਾ ਹੜ੍ਹਾਂ ਕਰਕੇ ਪ੍ਰਭਾਵਿਤ ਹੈ, ਪੂਰਾ ਡੁੱਬ ਗਿਆ।
ਪੂਰੇ ਡੁੱਬ ਗਿਆ।
ਬਾਰਾਂ ਹਜ਼ਾਰ ਕਰੋੜ ਇਹਨਾਂ ਕੋਲੇ ਸਮਝੋ ਆ ਗਿਆ, ਤੇ ਤਾਂ ਕੱਲੇ ਕੱਲੇ ਪਿੰਡ ਤੇ ਕਰੋੜਾਂ ਰੁਪਈਆ ਖਰਚ ਸਕਦੇ ਸੀ, ਮੁੜ ਵਸੇਵੇ ਲਈ ਖਰਚ ਸਕਦੇ ਸੀ, ਜੋ ਅੱਜ ਲੋਕਾਂ ਨੂੰ ਸਾਧਨ ਸਹੂਲਤ ਚਾਹੀਦੀ ਹੈ ਉਹਦੇ ਲਈ ਜਾ ਸਕਦਾ ਸੀ। ਫਿਰ ਉਹ ਬਾਰਾਂ ਹਜ਼ਾਰ ਕਰੋੜ ਖਰਚਿਆ ਕਿਉਂ ਨਹੀਂ? ਜੇ ਹਰਪਾਲ ਚੀਮਾ ਜੀ ਕਹਿੰਦੇ ਨੇ ਵੀ ਅਸੀਂ ਖਰਚ ਲਿਆ, ਤਾਂ ਫਿਰ ਉਹ ਕਿੱਥੇ ਖਰਚ ਲਿਆ? ਮਤਲਬ ਉਹ ਬਾਰਾਂ ਹਜ਼ਾਰ ਕਰੋੜ ਜਿਹੜਾ ਪੰਜਾਬ ਲਈ ਸੀ, ਜਿਹੜਾ ਇਹੀ ਜਿਹੀ ਸਥਿਤੀ 'ਚ ਆਪਦਾ 'ਚ ਪੰਜਾਬੀਆਂ ਦੇ ਕੰਮ ਆਉਣਾ ਸੀ, ਕਿਤੇ ਉਹ ਵੀ ਤਾਂ ਨਹੀਂ ਅਰਵਿੰਦ ਕੇਜਰੀਵਾਲ ਤੇ ਲੁਟਾਤਾ?
ਕਲੇਰ ਸਾਹਿਬ, ਇੱਕ ਇਹ ਚੀਜ਼ ਹੋਰ ਹੈਗੀ ਆ ਕਿ ਇਹ ਤਾਂ ਔਨ ਰਿਕਾਰਡ ਕਹਿ ਰਹੀ ਹੈ ਸਰਕਾਰ ਕਿ ਅਸੀਂ ਇਕਹੱਤਰ ਕਰੋੜ ਰੁਪਏ ਖਰਚ ਕੀਤਾ ਸੀ, ਵੰਡਤਾ ਇਕਹੱਤਰ ਕਰੋੜ ਰੁਪਏ। ਇੱਕ ਪਾਸੇ ਉਹ ਵੀਹ ਹਜ਼ਾਰ ਕਰੋੜ ਦੀ ਮੰਗ ਕਰਦੇ ਆ, ਆਪ ਜਦੋਂ ਖਰਚੇ ਦੀ ਗੱਲ ਕਰਦੇ ਆ ਤਾਂ ਉਹ ਇਕਹੱਤਰ ਕਰੋੜ ਖਰਚਦੇ ਆ। ਹਾਲਾਂਕਿ ਸਟੇਟ ਤੇ ਸੈਂਟਰ ਦੀ ਅਗਰ ਮੈਨੇਜਮੈਂਟ ਦੀ ਗੱਲ ਕਰੀਏ ਪੈਸੇ ਦੀ, ਤਾਂ ਪੱਚੀ ਪਰਸੈਂਟ ਸਟੇਟ ਨੇ ਪਾਉਣਾ, ਪਚੱਤਰ ਪਰਸੈਂਟ ਸੈਂਟਰ ਨੇ ਪਾਉਣਾ। ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਤਾਂ ਆਪ ਪੰਜਾਬ ਸਰਕਾਰ ਨੇ ਮਹਿਜ਼ ਇਕਹੱਤਰ ਕਰੋੜ ਰੁਪਏ ਖਰਚ ਕੀਤਾ ਇਸ ਪੂਰੇ ਇੰਸੀਡੈਂਟ ਤੋਂ ਬਾਅਦ।
ਦੇਖੋ, ਬੜੀ ਕਮਾਲ ਦੀ ਗੱਲ ਹੈ ਕਿ ਸੋਲਾਂ ਸੌ ਕਰੋੜ ਜੇ ਨਾ ਕਾਫੀ ਪੈ ਰਿਹਾ, ਜਿੰਨਾ ਪੰਜਾਬ ਦਾ ਨੁਕਸਾਨ ਹੋ ਗਿਆ। ਤੁਸੀਂ ਮਾਝੇ ਵੱਲ ਜਾ ਕੇ ਦੇਖੋ, ਸੌ ਸੌ ਸਵਾ ਸਵਾ ਸੌ ਪਿੰਡ ਪਾਣੀ ਦੇ ਨੀਚੇ ਹੀ ਚਲਾ ਗਿਆ, ਮਤਲਬ ਪਿੰਡ ਹੈ ਹੀ ਨਹੀਂ ਉੱਥੇ, ਨਾ ਘਰ ਨੇ ਨਾ ਖੇਤ ਨੇ। ਤੇ ਜੇ ਸੋਲਾਂ ਸੌ ਕਰੋੜ ਨੂੰ ਆਪਾਂ ਸਮਝਦੇ ਹਾਂ ਕਿ ਪੰਜਾਬ ਲਈ ਨਾ ਕਾਫੀ ਹੈ, ਜਿੱਡਾ ਵੱਡਾ ਨੁਕਸਾਨ ਹੈ, ਇਹ ਇਕਹੱਤਰ ਕਰੋੜ ਦੀ ਕਿੱਥੇ ਗੱਲ ਕਰਦੇ, ਉਹਨਾਂ ਨੇ ਇਕਹੱਤਰ ਵੀ ਨਹੀਂ ਖਰਚਿਆ ਹੋਣਾ। ਜੋ ਹਾਲਾਤ ਨੇ ਤੁਸੀਂ ਦੇਖੇ ਹੀ ਹੈ ਕਿ ਕਿੱਦਾਂ ਆਪਦੀ ਮਹਿਲਾ ਵਿੰਗ ਦੀ ਕੋਆਰਡੀਨੇਟਰ ਨੂੰ ਖੜਾ ਕੇ ਜਾਲੀ ਹੜ੍ਹ ਪੀੜਤ ਦਿਖਾ ਕੇ ਮੁੱਖ ਮੰਤਰੀ ਫੋਟੋ ਸ਼ੂਟ ਕਰਾ ਕੇ ਆਏ, ਸੜਕ ਤੇ ਜਾ ਕੇ ਚੌਂਕੜੀ ਮਾਰ ਕੇ ਬਹਿ ਗਏ। ਦੇਖੋ, ਮੈਂ ਪੰਜਾਬ ਦੇ ਮੁੱਖ ਮੰਤਰੀ ਦੀ ਸੁੱਖ ਮੰਗਦਾ, ਮੈਂ ਪੰਜਾਬ ਦੇ ਮੁੱਖ ਮੰਤਰੀ ਦੇ ਉਹ ਹਸਪਤਾਲ 'ਚ ਨੇ, ਮੈਂ ਕਹਿਣਾ ਕਿ ਜੀ ਸਾਡੇ ਮੁੱਖ ਮੰਤਰੀ ਨੇ ਜਲਦੀ ਸਿਹਤਯਾਬ ਹੋ ਕੇ ਆਉਣ, ਪਰ ਇਹ ਸਮਾਂ ਨਹੀਂ। ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਅੱਗੇ ਪੰਜਾਬ ਦਾ ਕੇਸ ਸਟਰੋਂਗਲੀ ਪੁੱਟ ਅਪ ਕਿਹਨੇ ਕਰਨਾ ਸੀ? ਪੰਜਾਬ ਦੇ ਮੁੱਖ ਮੰਤਰੀ ਨੇ ਕਰਨਾ ਸੀ। ਨਾ ਕੋਈ ਹੋਰ ਉੱਥੇ ਸੀਨੀਅਰ ਮਿਨਿਸਟਰ ਨਹੀਂ ਮੈਂ ਦੇਖਿਆ, ਮੁੰਡੀਆ ਸਾਹਿਬ ਨੂੰ ਭੇਜਿਆ ਗਿਆ। ਕੋਈ ਸਰਕਾਰ ਦੇ ਵਿੱਚ ਜਾਂਦੇ ਉੱਥੇ ਵਿੱਤ ਮੰਤਰੀ ਹਰਪਾਲ ਚੀਮਾ ਕਿਉਂ ਨਹੀਂ ਗਏ?
ਹਰਪਾਲ ਚੀਮਾ ਨੇ ਜਾ ਕੇ ਪੰਜਾਬ ਦੀ ਗੱਲ ਉੱਥੇ ਕਿਉਂ ਨਹੀਂ ਕੀਤੀ? ਚਲੋ ਮੁੱਖ ਮੰਤਰੀ ਹਸਪਤਾਲ 'ਚ ਇੱਕ ਮਿੰਟ ਲਈ ਮੰਨ ਲਿਆ, ਫਿਰ ਹਰਪਾਲ ਚੀਮਾ ਕੀ ਕਰਦੇ ਸੀ? ਅਸਲ ਦੇ ਵਿੱਚ ਹੁਣ ਇਹਦੀ ਜਾਂਚ ਹੋਣੀ ਚਾਹੀਦੀ ਹੈ। ਮੈਂ ਕੇਂਦਰ ਦੀ ਸਰਕਾਰ ਨੂੰ ਬੇਨਤੀ ਕਰਦਾ ਕਿ ਭਾਈ ਘਪਲਾ ਜੇ ਕੀਤਾ ਤਾਂ aam aadmi party ਨੇ ਕੀਤਾ, ਇਹਨਾਂ ਦੀ ਜਾਂਚ ਖੋਲੋ। ਪਰ ਜਦੋਂ ਹੁਣ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਮੰਨ ਲਿਆ ਕਿ ਬਾਰਾਂ ਹਜ਼ਾਰ ਕਰੋੜ ਇੱਕ ਸੋਲਾਂ ਸੌ ਕਰੋੜ ਉਹ ਚ ਐਡ ਕਰਤਾ, ਮਤਲਬ ਸਾਢੇ ਤੇਰਾਂ ਹਜ਼ਾਰ ਕਰੋੜ ਦਾ ਨੁਕਸਾਨ ਪ੍ਰਧਾਨ ਮੰਤਰੀ ਜੇ ਮੰਨੀ ਜਾਂਦੇ ਨੇ, ਤਾਂ ਫਿਰ ਕੇਂਦਰ ਸਰਕਾਰ ਬਾਰਾਂ ਹਜ਼ਾਰ ਕਰੋੜ ਪੰਜਾਬ ਨੂੰ ਜਲਦ ਜਾਰੀ ਕਰੇ। ਜੇ ਬਾਰਾਂ ਹਜ਼ਾਰ ਕਰੋੜ ਦੀ ਜਿਹੜੀ ਗੱਲ ਕਹਿੰਦੇ ਹੋ ਕਿ ਇਹਨਾਂ ਕੋਲੇ ਸੀ, ਜੇ ਉਹ ਮਿਸਯੂਜ਼ ਹੋ ਗਿਆ ਤਾਂ ਉਹਦੀ ਜਾਂਚ ਕਰੋ, ਜਿਹੜੇ ਚਾਹੇ ਮੰਤਰੀ ਹੈ, ਚਾਹੇ ਮੁੱਖ ਮੰਤਰੀ ਹੈ, ਚਾਹੇ ਅਫਸਰ ਹੈ, ਜੇ ਘਪਲਾ ਹੋਇਆ ਤਾਂ ਸਜ਼ਾ ਦਿਓ ਇਹਨਾਂ ਨੂੰ। ਪੰਜਾਬੀ ਕਿਉਂ ਸਜ਼ਾ ਭੁਗਤਣ?
ਧੰਨਵਾਦ ਜੀ। ਤਾਂ ਹੁਣ ਬਾਰਾਂ ਹਜ਼ਾਰ ਕਰੋੜ ਰੁਪਏ ਦੀ ਜਿਹੜੀ ਰਕਮ ਹੈਗੀ ਆ ਡਿਜ਼ਾਸਟਰ ਮੈਨੇਜਮੈਂਟ ਦੀ, ਉਸ ਦੀ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਜਾਂਚ ਹੋਵੇ ਕਿ ਆਖਿਰਕਾਰ ਇਹ ਪੈਸਾ ਲੱਗਿਆ ਜਾਂ ਨਹੀਂ ਲੱਗਿਆ, ਜੇ ਲੱਗਿਆ ਤਾਂ ਕਿੱਥੇ ਲੱਗਿਆ, ਕੀ ਇਹ ਪੈਸਾ ਮਿਸਯੂਜ਼ ਹੋਇਆ, ਤਮਾਮ ਚੀਜ਼ਾਂ ਜਾਂਚ ਮੰਗਦੀਆਂ ਨੇ। ਲੇਕਿਨ ਹਾਲ ਫਿਲਹਾਲ ਸੂਬੇ ਦੇ ਵਿੱਚ ਵੀ ਇਹਦੇ ਵਿੱਚ ਕਾਫੀ ਜਿਹੜਾ ਹੈਗਾ ਕਨਫਿਊਜ਼ਨ ਕ੍ਰੀਏਟ ਹੋਇਆ। ਇੱਕ ਮੰਤਰੀ ਕਹਿੰਦੇ ਨੇ ਕਿ ਸਾਡੇ ਕੋਲ ਪੈਸਾ ਹੈਗਾ, ਫਾਈਨਾਂਸ ਮਿਨਿਸਟਰ ਕਹਿੰਦੇ ਨੇ ਕਿ ਸਾਡੇ ਕੋਲ ਪੈਸਾ ਹੈ ਨਹੀਂਗਾ, ਤੇ ਪ੍ਰਧਾਨ ਮੰਤਰੀ ਕਹਿੰਦੇ ਕਹਿੰਦੇ ਨੇ ਕਿ ਦਿੱਤਾ ਹੋਇਆ ਪੈਸੇ। ਤਮਾਮ ਚੀਜ਼ਾਂ ਬਹੁਤ ਕਨਫਿਊਜ਼ਨ ਕ੍ਰੀਏਟ ਦੇ ਵਿੱਚ ਦਾਇਰੇ ਵਿੱਚ ਆਈਆਂ ਹੋਈਆਂ ਨੇ। ਹਾਲ ਫਿਲਹਾਲ ਦੇਖਣਾ ਹੋਏਗਾ ਕਿ ਜਾਂਚ ਦੇ ਵਿੱਚ ਕੀ ਨਿਕਲਦਾ, ਅਗਰ ਜਾਂਚ ਹੁੰਦੀ ਹੈ ਤਾਂ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC News, ਚੰਡੀਗੜ੍ਹ।